ਇਸ ਗੁਰੂ ਦੀ ਨਗਰੀ ਨੂੰ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਇੱਕ ਵਾਰ ਫਿਰ ਰਿਪਰੈਜ਼ੈਂਟ ਕਰ ਰਹੇ ਨੇ ਇੰਡੀਅਨ نیشنل ਕਾਂਗਰਸ ਵੱਲੋਂ ਐਜ਼ ਅ ਮੈਂਬਰ ਆਫ ਪਾਰਲੀਮੈਂਟ ਸਟੇਜ ਉੱਤੇ ਬਿਰਾਜਮਾਨ ਸਾ ਜਸਬੀਰ ਸਿੰਘ ਡਿੰਪਾ ਜੀ ਸਾਡੇ ਫਾਰਮਰ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਦੱਤੀ ਸਾਹਿਬ ਸਾਡਾ ਸਰ ਕੀ ਆਫਰੀਕਾ ਇਹ ਕਹਾ ਹੈ ਔਰ ਸਾਰਿਆਂ ਮਾਫੀ ਦਿਓ ਜੀ ਸਾਡੇ ਵਾਸਤੇ ਅਗਲੇ 40 ਸਾਲ ਨੂੰ ਤੁਸੀਂ 4 ਦਿਨ ਤੇ ਛੱਡੀ ਲੋ ਸਾਡੇ ਦੇਲ ਦੇ ਵਿੱਚ ਤੁਸੀਂ ਐਮਪੀ ਹੀ ਰਹਿਣਾ ਬਸ ਕਿਉਂਕਿ ਇਸ ਟਾਈਮ ਠੀਕ ਕਰਨ ਕੋ ਟੈਕਨੀਕਲ ਗਲਤੀ ਹੋਈ ਹੈ ਮੈਂ ਮਾਫੀ ਮੰਗਦਾ ਹਾਂ ਉਸ ਦੀ ਦਤੀ ਸਰ ਸਾਡੇ ਫਾਰਮਰ ਡੇਅ ਐਕਸਮਲੇ ਸਰ ਜੋਗਿਲ ਕਿਸ਼ਾਰ ਸ਼ਰਮਾ ਸਾਹਿਬ ਸਾਡੇ ਵੈਟਰਨ ਕਾਂਗਰਸ ਲੀਡਰ ਫਾਰਮਰ ਪ੍ਰਧਾਨ ਸਾਹਿਬ ਮਾਲੀ ਰਾਜਕੁਮਾਰ ਬੀਰ ਕਾ ਜੀ ਸਾਡੇ ਬਹੁਤ ਹੀ ਨਜ਼ਦੀਕੀ ਤੇ ਸੀਨੀਅਰ ਕਾਂਗਰਸ ਨੇ ਸਾਡੇ ਲੀਡਰ ਫਾਰਮਰ ਮਿਨਿਸਟਰ ਸਾਹਿਬ ਅੱਬੇ ਦੇ ਸਰ ਹਰਪ੍ਰਤਾਪ ਸਿੰਘ ਜਨਾਲਾ ਸਾਹਿਬ ਮੇਰੇ ਵੱਡੇ ਭਾਈ ਨੇ ਮੇਰੇ ਸੀਨੀਅਰ ਸੈਕੂਲ ਤੋਂ ਬਿਹਤਰੀਨ ਕੰਮ ਕਰ ਰਹੇ ਨੇ ਕਾਂਗਰਸ ਵਾਸਤੇ ਸਾਡੇ ਰੂਰਲ ਅੰਮ੍ਰਿਤਸਰ ਦੇ ਪ੍ਰਧਾਨ ਵੀ ਨੇ ਪੱਪੂ ਜੀ ਸਾਰੇ ਤੁਸੀਂ ਜਾਣਦੇ ਹੋ ਸਾਡੇ ਬਹੁਤ ਤਗੜੇ ਸ਼ੈਲੀ ਪ੍ਰਧਾਨ ਨੇ ਸਚਰ ਸਾਹਿਬ ਜਿਹੜੇ ਨੁਮਾਇੰਦਗੀ ਕਰਦੇ ਨੇ ਸਾਡੀ ਪਾਰਟੀ ਦੀ ਨਾਲੀ ਬੱਬੀ ਜੀ ਈਟੂਟ ਇੰਗਰਾਜ ਸਾਹਿਬ ਸਰਕਾਰੀਆ ਸਾਹਿਬ ਅਜੀਪਾਲ ਡੀਐਮਓ ਸਾਹਿਬ ਸੰਜੀਵ ਜੀ ਸਾਡਾ ਵਿਕਾਸ ਸੋਨੀ ਸਾਹਿਬ ਤੇ ਮੇਰੀ ਸਾਰੇ ਹੀ ਪਿਆਰੀ ਪ੍ਰੈਸ ਜੀਨੀ ਇੱਥੇ ਬੈਠੀ ਹੈ ਇਹ ਮੇਰਾ ਆਪਣਾ ਸ਼ਹਿਰ ਹੈ ਮੇਰਾ ਆਪਣਾ ਏਰੀਆ ਹੈ ਅੱਜ ਸਾਰੇ ਇਕੱਠੇ ਹੋ ਕੇ ਅਸੀਂ ਆਪਣਾ ਵਿਜਨ ਡਾਕੂਮੈਂਟ ਵੀ ਅਮਰਸਰ ਦਾ ਜਿਹੜਾ ਹੈ ਉਹ ਰਿਲੀਜ਼ ਕਰਾਂਗੇ ਸਾ ਗੁਰਜੀਤ ਸਿੰਘ ਔਰਿਲਾ ਸਾਹਿਬ ਨੇ ਓਵਿਜਨ ਡਾਕੂਮੈਂਟ ਤਿਆਰ ਕੀਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿਸ ਕਿਸਮ ਦਾ ਸੰਕੇਤ ਸਾਰੇ ਹਿੰਦੁਸਤਾਨ ਚੱਲ ਰਿਹਾ ਜਿਸ ਕਿਸਮ ਦੇ ਹਾਲਾਤ ਬਣਦੇ ਜਿਸ ਕਿਸਮ ਦੇ ਵਿਊਜ਼ ਇਸ ਟਾਈਮ ਪ੍ਰਧਾਨ ਮੰਤਰੀ ਜੀ ਦੇ ਰਹੇ ਨੇ ਉਤੋਂ ਸਾਫ ਤੌਰ ਇੱਕ ਗੱਲ ਸਾਫ ਹੋ ਰਹੀ ਹੈ ਕਿ ਹਿੰਦੁਸਤਾਨ ਦੇ ਨੌਜਵਾਨਾਂ ਨੇ ਜਿਨ੍ਹਾਂ ਨੇ ਦੋ ਦਫਾ ਲਗਾਤਾਰ ਮੋਦੀ ਸਾਹਿਬ ਨੂੰ ਪ੍ਰਾਈਮ ਮਿੰਿਸਟਰ ਬਣਾਇਆ ਸਪੈਸ਼ਲੀ ਜਿਹੜੀ ਮਿਡਲ ਕਲਾਸ ਤੇ ਲੋ ਮਿਡਲ ਕਲਾਸ ਹੈ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਨੇ ਉਹਨਾਂ ਨੇ ਐਤ ਕੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਸਾਥੀਆਂ ਨੂੰ ਬਕਾਇਦਾ ਤੌਰ ਹਿੰਦੁਸਤਾਨ ਦੇ ਵਿੱਚੋਂ ਵੇਲਾ ਕਰਨ ਦਾ ਇੱਕ ਫੈਸਲਾ ਕੀਤਾ ਜਿਹੜੇ ਸਾਡੇ ਕੋਲ ਪਹਿਲੇ ਦੋ ਫੇਜਸ ਦੀ ਇਲੈਕਸ਼ਨਸ ਦੇ ਇੰਟਰਨਲ ਰਿਜ਼ਲਟ ਆਇਆ ਉਹ ਸ਼ੋਅ ਕਰ ਰਹੇ ਨੇ ਕਿ ਬਹੁਤ ਵੱਡੇ ਪੈਮਾਨੇ ਤੇ ਬੀਜਪੀ ਫਚੜਦੀ ਜਾ ਰਹੀ ਹੈ ਇੰਡੀਆ ਦਾ ਜਿਹੜਾ ਬਲੌਕ ਹੈ ਉਹਨੂੰ ਵੱਡੇ ਪੈਮਾਨੇ ਤੇ ਹਰ ਵਰਗ ਨੂੰ ਮਦਦ ਮਿਲ ਰਹੀ ਹੈ ਇਹਦੇ ਵਿੱਚ ਦੋ ਵੱਡੇ ਕਾਰਨ ਇੱਕ ਸਾਰ ਨੂੰ ਵੱਡਾ ਕਾਰਨ ਇਹ ਹੈ ਕਿ ਹਿੰਦੁਸਤਾਨ ਹਮੇਸ਼ਾ ਸਾਰੀਆਂ ਕੌਮਾਂ ਦੇ ਵਿੱਚ ਜਿਹੜਾ ਆਪਸੀ ਭਾਈਚਾਰਾ ਸੀ ਉਹਦੇ ਵਾਸਤੇ ਲੂਨਸ ਇਹ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਦੇ ਨਾਲ ਇਸ ਦੇਸ਼ ਦੀ ਪਛਾਣ ਮਹਾਤਮਾ ਬੁੱਧੀ ਸੋਚਨਾਂ ਜਿਸ ਕਿਸਮ ਦਾ ਵਾਤਾਵਰਨ ਹੋਣ ਬੜਿਆ ਜਿਹਦੇ ਵਿੱਚ ਨਫ਼ਰਤ ਹੀ ਭਰੀ ਹੈ ਲੋਕਾਂ ਨੂੰ ਡਰ ਖੋਫ ਦਾ ਮਾਹੌਲ ਪੈਦਾ ਕੀਤਾ ਹੈ 75 ਸਾਲਾਂ ਚ ਸਾਡੇ ਦੇਸ਼ ਨੇ ਕਦੀ ਨਹੀਂ ਸੀ ਵੇ ਨੰਬਰ 2 ਤੇ ਡਾਕਟਰ ਪੀਮਰਾਮ ਮੇਦਕਰ ਸਾਹਿਬ ਜਿਹੜੇ ਨਿਰਮਾਤਾ ਨੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਉਹਨਾਂ ਦੀ ਕਨਸਟੀਟਿਊਸ਼ਨ ਨੂੰ ਉਹਨਾਂ ਦੇ ਸੰਵਿਧਾਨ ਨੂੰ ਬਦਲਣ ਦਾ ਜਿਹੜਾ ਇੱਕ ਟੀਚਾ ਹੈ ਆਰਐਸਐਸ ਦਾ ਤੇ ਬੀਜੇਪੀ ਦਾ ਇਹਦੇ ਤੇ ਪਰਦਾ ਫਾਸ਼ ਹੋ ਗਿਆ ਇਹਨਾਂ ਦੇ ਤਿੰਨ ਵੱਡੇ ਮੈਂਬਰਸ ਆਫ ਪਾਰਲੀਮੈਂਟ ਨੇ ਤੇ ਮਿਨਿਸਟਰਸ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਗੱਲ ਕਹੀ ਕਿ ਜੇ ਸਾਨੂੰ 400 ਤੋਂ ਵੱਧ ਸੀਟ ਮਿਲ ਗਈ ਜਿਹੜਾ ਪਹਿਲਾ ਕੰਮ ਅਸੀਂ ਕਰਨਾ ਚਾਹਾਂਗੇ ਉਹਦੇ ਵਿੱਚ ਅਸੀਂ ਡਾਕਟਰ ਟੀਮਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਜਿਹੜਾ ਹੈ ਇਹਨੂੰ ਬਦਲ ਕੇ ਇੱਕ ਨਵਾਂ ਸੰਵਿਧਾਨ ਲੈ ਕੇ ਆਵਾਂ ਉਹਦਾ ਮਕਸਦ ਇਹ ਹੋਇਆ ਕਿ ਜੋ ਸੰਵਿਧਾਨ ਦੇ ਥੱਲੇ ਵੱਖ-ਵੱਖ ਕੌਮਾਂ ਨੂੰ ਰੈਜ਼ਰਵੇਸ਼ਨਸ ਤੇ ਬਾਕੀ ਰਾਈਟਸ ਮਿਲੇ ਉਹ ਸਾਰੇ ਹੱਕ ਉਹ ਖਤਮ ਕਰ ਦਿੱਤੇ ਜਾਣ ਇੱਕ ਬੜੀ ਡੇਂਜਰਸ ਮੂਵ ਹੈ ਇਹ ਇਸ ਤੋਂ ਵੱਡੇ ਪੈਮਾਨੇ ਤੇ ਪੰਜਾਬੀਆਂ ਨੂੰ ਸਭੀ ਬਚਨ ਦੀ ਲੋੜ ਹੈ ਬਾਰਡਰ ਦਾ ਸਾਡਾ ਸੂਬਾ ਹੈ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਸਾਲਾਂ ਨਾਲ ਸਾਡੀ ਜਿਹੜੀ ਪਛਾਣ ਸੀ ਪੰਜਾਬ ਦੀ ਉਹ ਸੀ ਜੈ ਜਵਾਨ ਤੇ ਜੈ ਕਿਸਾਨ ਨਾ ਪਛਾਣ ਸੀ ਜਵਾਨੀ ਦੇ ਵਿੱਚ 18 ਸਾਲ ਦੀ ਉਮਰ ਤੋਂ ਲੈ ਕੇ 35 36 ਸਾਲ ਤੱਕ 70% ਦੀ ਪੰਜਾਬ ਦੇ ਹਰ ਘਰ ਵਿੱਚੋਂ ਇੱਕ ਜਵਾਨ ਆਪਣੇ ਮਜ਼ਬੂਤ ਮੋਢਿਆਂ ਤੇ ਬੰਦੂਕ ਚੁੱਕਦਾ ਸੀ ਆਪਣੇ ਦੇਸ਼ ਦੀ ਰੱਖਿਆ ਵਾਸਤੇ ਤੇ 35-36 ਤੋਂ ਬਾਅਦ ਜੋ ਰਿਟਾਇਰ ਹੁੰਦਾ ਸੀ ਕੋਈ ਜਵਾਨ ਉਹ ਫਿਰ ਹੱਲ ਚੁੱਕਦਾ ਸੀ ਉਹਨਾਂ ਮੋਢਿਆਂ ਤੇ ਤੇ ਦੇਸ਼ ਦਾ ਪੇਟ ਪਾਲਦਾ ਸੀ ਇਹਨਾਂ ਨੇ ਪਹਿਲਾ ਕੰਮ ਕੀ ਕੀਤਾ ਪਹਿਲੇ ਤੇ ਆਰਮੀ ਦੀ ਤੇ ਸਾਡੀ ਜਿਹੜੀ ਮਿਲਟਰੀ ਦੀਆਂ ਸਾਰੀਆਂ ਸਰਵਿਸਿਜ਼ ਨੇ ਉਹ ਡਿਸਬੈਂਡ ਕਰ ਦਿੱਤੀ। ਉਹਦੀ ਜਗ੍ਹਾ ਤੇ ਅਗਨੀਵੀਰ ਲੈਣ ਦਾ ਆਰਮੀ ਦੀ ਭੱਤੀ ਖਤਮ ਕਰ ਦਿੱਤੀ। ਸਾਡੀ ਕਈ ਸੌ ਸਾਲਾਂ ਤੋਂ ਲਗਾਤਾਰ ਉਹ ਪਰੰਪਰਾ ਜਿਹੜੀ ਉਹਨੂੰ ਖਤਮ ਕਰ ਦਿੱਤਾ। ਦੂਸਰੇ ਪਾਸੇ ਸਾਡੇ ਕਿਸਾਨਾਂ ਨਾਲ ਜਿਹੜਾ ਵਾਅਦਾ ਕੀਤਾ ਗਿਆ ਸੀ ਕਿ ਇਹਨਾਂ ਨੇ ਮੋਦੀ ਸਾਹਿਬ ਨੇ ਕਿ ਤੁਹਾਡੀ ਇਨਕਮ ਮੈਂ ਡਬਲ ਕਰਾਂਗਾ ਤੁਸੀਂ ਮੇਰੀ ਸਰਕਾਰ ਲੈ ਕੇ ਆਓ 10 ਸਾਲ ਤੋਂ ਬਾਅਦ ਇਨਕਮ ਤੇ ਡਬਲ ਕੀ ਹੋਣੀ ਸੀ ਕੋਈ 10 ਮਿੰਟ ਦਾ ਵੀ ਵਕਤ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਜਿਹੜੇ ਲਗਾਤਾਰ 11 12 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ 7 700 ਤੋਂ ਵੱਧ ਛਾਤਾਂ ਹੋਈ ਮੋਦੀ ਸਾਹਿਬ ਨੇ ਇਹ ਵੀ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਮੰਤਰੀਆਂ ਦੇਸ਼ ਦਾ ਮੈਂ 10 ਮਿੰਟ ਵੀ ਯਾ ਕੋਦ ਬਾਰਡਰ ਤੇ ਚਲੇ ਜਾਵਾਂ ਜਾਂ ਉਹਨਾਂ ਨੂੰ ਇੱਕ ਵਫ਼ਦ ਨੂੰ ਆਪਣੇ ਕੋਲ ਬੁਲਾ ਕੇ ਉਹਨਾਂ ਦੀ ਗੱਲ ਸੁਣ ਸਕਾਂ ਕਿ ਤੁਸੀਂ ਦੱਸੋ ਇਹ ਚਾਰ ਕਾਲੇ ਕਾਨੂੰਨ ਜਿਹੜੇ ਮੈਂ ਲੈ ਕੇ ਆਂਦੇ ਨੇ ਤੁਹਾਨੂੰ ਕਿਹੜੀ ਇਹਦੇ ਤੇ ਕਿਹੜੀ ਵਿਸ਼ੇਸ਼ ਪ੍ਰੋਬਲਮ ਇਹਨਾਂ ਤੇ ਕੀ ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ ਰਾਜ ਸਭਾ ਦੇ ਮੇਜ਼ ਤੇ ਖੜੇ ਹੋ ਕੇ ਮੈਨੂੰ ਉਥੋਂ ਦੇ ਜਿਹੜੇ ਕਾਗਜ਼ ਹਨ ਉਥੇ ਪਈ ਇੱਕ ਫਾਈਲ ਉਹ ਚੁੱਕ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਕੁਰਸੀ ਤੇ ਮਾਰਨੀ ਪਈ ਸੀ ਜਦੋਂ ਅਸੀਂ ਵੇਖਿਆ ਸੀ ਕਿ 15 ਦਿਨ ਲਗਾਤਾਰ ਅਸੀਂ ਬਹਿਸ ਮੰਗਦੇ ਰਹੇ ਕਿ ਕਾਲੇ ਕਾਨੂੰਨਾਂ ਤੇ ਬਹਿਸ ਕੀਤੀ ਜਾਏ ਇਹ ਸਰਕਾਰ ਬਹਿਸ ਕਰਨ ਨੂੰ ਤਿਆਰ ਨਹੀਂ ਸੀ ਮੈਂ ਦਾਤ ਦੇਣਾ ਚਾਹਾਂਗਾ ਸਾ ਗੁਰਜੀਤ ਸਿੰਘ ਨੂੰ ਔਜਲਾ ਸਾਹਿਬ ਨੂੰ ਲਗਾਤਾਰ ਕਈ ਮਹੀਨੇ ਆਪਣੇ ਕੁਝ ਸਾਥੀਆਂ ਦੇ ਨਾਲ ਜੰਤਰ ਮੰਤਰ ਤੇ ਸਾ ਚਸ਼ਮੀਰ ਸਿੰਘ ਵੀ ਉਹਦੇ ਵਿੱਚ ਐਂਡਪਾ ਸਾਹਿਬ ਤੇ ਤਕਰੀਬਨ 8-9 ਮਹੀਨੇ ਜਾਂ 10 ਮਹੀਨੇ ਉੱਥੇ ਤੰਬੂ ਲਾ ਕੇ ਕਿਸਾਨਾਂ ਦੀ ਲੜਾਈ ਲੜੀ ਤੇ ਅਖੀਰ ਦਸਾਂ ਸਾਲਾਂ ਚ ਇੱਕ ਹੀ ਇਹੋ ਜਿਹੀ ਮੇਜਰ ਫੈਸਲਾ ਸੀ ਨਰਿੰਦਰ ਮੋਦੀ ਦਾ ਜਿਹੜਾ ਉਹਨੂੰ ਵਾਪਸ ਲੈਣਾ ਪਿਆ ਉਹ ਕਿਸਾਨਾਂ ਦੇ ਖਿਲਾਫ ਸੀ ਅੱਜ ਉਹਨੇ ਕਿਸਾਨਾਂ ਨੂੰ ਜਸਟਿਸ ਨਹੀਂ ਦਿੱਤਾ ਮੈਂ ਤੁਹਾਨੂੰ ਇਹ ਗੱਲ ਆਪਣੀ ਪਾਰਟੀ ਦੇ ਕਮਿਟਮੈਂਟ ਦੱਸਣਾ ਚਾਹਨਾ ਸਾਡੀਆਂ ਦੋ ਵੱਡੀਆਂ ਕਮਿਟਮੈਂਟਸ ਨੇ ਜਿਹੜੀ ਨਵਾਂ ਕਾਂਗਰਸ ਦਾ ਮੈਨੀਫੈਸਟੋ ਹੈ ਪਹਿਲੀ ਕਮਿਟਮੈਂਟ ਹੈ ਹਿੰਦੁਸਤਾਨ ਦੀ ਕਿਸਾਨੀ ਦੇ ਨਾਲ ਇਹ ਅਸੀਂ ਮਿਨਿਮਮ ਸਪੋਰਟ ਪ੍ਰਾਈਸ ਅਕੋਰਡਿੰਗ ਟੂ ਡਾਕਟਰ ਐਮ ਐਸ ਸੁਆਮੀ ਨਾਥ ਦੇ ਫਾਰਮੂਲੇ ਨਾਲ 50% C2 50% ਉਹ ਅਸੀਂ ਇਨ ਬਿਨ ਲਾਗੂ ਕਰਾਂ ਇਹਦੇ ਨਾਲ ਵੱਡੀ ਰਾਹਤ ਪੰਜਾਬ ਦੀ ਕਿਸਾਨੀ ਨੂੰ ਮਿਲੇ ਜਿਹੜੀ ਮੇਜਰ ਡਿਮਾਂਡ ਆਈ ਦੇ ਦਿਨ ਵੀ ਹੈ ਉਹ ਇਹ ਹੈ ਕਿ ਸਾਨੂੰ ਐਮ ਐਸ ਪੀ ਲੀਗਲਾਈਜ਼ ਕਰਕੇ ਦਿਓ ਸਾਡਾ ਲੀਗਲ ਹੱਕ ਹੋਏ ਜਿਹੜੀਆਂ ਤਾਈ ਫਸਲਾਂ ਨੇ ਸਾਨੂੰ ਖੱਜਲ ਖਵਰੀ ਨਾ ਹੋਣੀ ਸਾਡੇ ਤੇ ਬਲੈਕਮੇਲਿੰਗ ਨਾ ਹੋਵੇ ਟਰੇਡਰਜ਼ ਦਾ ਐਡਵਾਂਟੇਜ ਨਾ ਲੈਂਦੇ ਅਸੀਂ ਜਦੋਂ ਚਾਹੀਏ ਬਕਾਇਦਾ ਤੌਰ ਸਾਨੂੰ ਜਿਹੜਾ ਸਰਕਾਰ ਦਾ ਮਿੱਥਿਆ ਹੋਇਆ ਰੇਟ ਹੈ ਉਹ ਸਾਨੂੰ ਮਿਲੇ ਸੋ ਕਾਂਗਰਸ ਪਾਰਟੀ ਦੀ ਇਹ ਵਚਨ ਪੱਤਰ ਇੰਡੀਆ ਬਲੌਕ ਦੀ ਵਚਨ ਪੱਤਰ ਕਿਸੀ ਤੁਹਾਨੂੰ ਮਿਨਿਮਮ ਸਪੋਰਟ ਪ੍ਰਾਈਸ ਅਕੋਰਡਿੰਗ ਟੂ ਡਾਕਟਰ ਸੁਮਿਨਾਥਨ ਦੇ ਫਾਰਮੂਲੇ ਮਤਾਂਕਦਾਂ دوسری ਕਿਸਾਨ ਭਰਾਵਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮੈਂ ਦੱਸਣਾ ਚਾਹੰਦੂਸਰੀ ਸਾਲੀ ਗਰੰਟੀ ਹੈ ਕਿ ਜਿਹੜਾ ਤੁਹਾਡਾ ਕਰਜ਼ਾ ਹੈ ਦੇਸ਼ ਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਹਾ ਜਾਣਕਾਰੀ ਦੇਣਾ ਚਾਹਨਾ 2014 ਵਿੱਚ ਜਦੋਂ ਮੋਦੀ ਸਾਹਿਬ ਸਰਕਾਰ ਚਾਏ ਨੇ ਸਮੁੱਚੇ ਹਿੰਦੁਸਤਾਨ ਦੀ ਕਿਸਾਨੀ ਦਾ ਕਰਜ਼ਾ ਸੀ 14 ਲੱਖ ਕਰੋੜ ਇਹਨਾਂ ਕੋ ਇੱਕ ਬਕਾਇਦਾ ਤੌਰ ਸੌਰੀ 9 ਲੱਖ ਕਰੋੜ ਰੁਪਈਆ ਟੋਟਲ ਕਰਜ਼ਾ ਸੀ ਮੋਦੀ ਸਾਹਿਬ ਦੇ ਕੋਲ ਦੋ ਚੁਆਇਸ ਸੀ ਕਿ ਕੀ ਮਲਟੀ ਨੈਸ਼ਨਲ ਜਾਂ ਵੱਡੀਆਂ ਜਿਹੜੀ ਇਥੇ ਕਾਰਪੋਰੇਟ ਹਾਊਸੇਜ਼ ਨੇ ਕੀ ਉਹਨਾਂ ਦਾ ਕਰਜ਼ਾ ਛੱਡਣਾ ਹੈ ਕਿ ਕਿਸਾਨੀ ਦਾ ਚਾਹੀਦਾ ਮੋਦੀ ਸਾਹਿਬ ਨੇ ਆਪਟ ਕੀਤਾ ਵੱਡੇ ਇੰਡਸਟਰੀਅਲ ਹਾਊਸੇਜ਼ ਦਾ ਕਰਜ਼ਾ ਛੱਡਣਾ ਅੱਜ ਦੇ ਦਿਨ 14 ਲੱਖ ਕਰੋੜ ਰੁਪਈਆ ਚੰਦ ਪੂੰਜੀਪਤੀ ਜਿਹੜੇ ਵੱਡੇ ਨੇ ਕੋ 100 200 ਘਰਾਣਾ ਉਹਨਾਂ ਦਾ 14 ਲੱਖ ਕਰੋੜ ਰੁਪਈਆ ਕਰਜ਼ਾ ਮਾਫੀ ਦਿੱਤੀ ਬੈਂਕਾਂ ਤੋਂ ਕਿਸਾਨਾਂ ਦਾ ਨਹੀਂ ਤੇ 9 ਲੱਖ ਕਰੋੜ ਰੁਪਏ ਇੱਕੋ ਵਾਰ ਦੇ ਵਿੱਚ ਇੱਕ ਹਿਸਟੋਰਿਕ ਕਦਮ ਹੁੰਦਾ ਸਾਰੇ ਦੇਸ਼ ਦੇ ਵਿੱਚ ਇੱਕ ਨਵੀਂ ਬਿਗਨਿੰਗ ਕਰਨ ਵਾਸਤੇ ਕਰਜ਼ਾ ਮਾਫੀ ਹੋ ਸਕਦੀ ਨਹੀਂ ਕੀਤੀ ਬਟ ਅਸੀਂ ਹੁਣ ਵਾਦਾ ਕਰਦੇ ਪਹਿਲੇ ਵੀ ਡਾਕਟਰ ਬਨਮੋਨ ਸਿੰਘ ਜੀ ਦੀ ਗਵਰਨਮੈਂਟ ਦੇ ਵਿੱਚ 72000 ਕਰੋੜ ਰੁਪਏ ਸਾਰੇ ਦੇਸ਼ ਦੇ ਵਿੱਚ ਅਸੀਂ फार्मर्स ਨੂੰ ਡੈਟ ਰੀਲੀਫ ਦਿੱਤਾ ਸੀ ਕਰਜ਼ਾ ਮਾਫੀ ਕੀਤੀ ਸੀ 5000 ਕਰੋੜ ਦੀ ਕੋਆਪਰੇਟਿਵ ਬੈਂਕਾਂ ਦੀ ਕਰਜ਼ਾ ਮਾਫੀ ਪਿਛਲੀ ਕਾਂਗਰਸ ਦੀ ਸਰਕਾਰ ਪੰਜਾਬ ਚੁਈ ਸੀ ਅਸੀਂ ਹੁਣ ਵਾਦਾ ਕਰਨੇ ਕਮਿਸ਼ਨ ਸਪੈਸ਼ਲ ਬੈਠੇਗਾ ਜਿਹੜਾ ਬਕਾਇਦਾ ਤੌਰ 'ਤੇ ਇਸ ਕਰਜ਼ੇ ਦੀ ਗੱਲ ਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਕਿਸਾਨਾਂ ਦੀ ਕਰਜ਼ੇ ਮਾਫੀ ਵੱਲ ਅਸੀਂ ਠੋਸ ਕਦਮ ਉਠਾਵਾਂਗੇ ਇਹਦੇ ਨਾਲ ਨਾਲ ਤੀਸਰੀ ਕਮਿਟਮੈਂਟ ਹੈ ਸਾਡੀ ਵੱਡੀ ਸਮੂੱਚੇ ਹਿੰਦੁਸਤਾਨੀਆਂ ਦੇ ਨਾਲ ਵਿਸ਼ੇਸ਼ ਤੌਰ ਪੰਜਾਬੀਆਂ ਕਿ ਅਗਨੀ ਵੀਰ ਦੀ ਸਕੀਮ ਜਿੱਦਣ ਕਾਂਗਰਸ ਦੀ ਸਰਕਾਰ ਜਾਂ ਇੰਡੀਆ ਬਲੋਕ ਦੀ ਗਵਰਨਮੈਂਟ ਬਣਦੀ ਅਸੀਂ ਉਸੇ ਦਿਨ ਹੀ ਅਗਨੀ ਵੀਰ ਸਕ੍ਰੈਪ ਕਰਾਂਗੇ ਰੈਗੂਲਰ ਰਾਮੀ ਦੇ ਵਿੱਚ 에ਅਰ ਫੋਰਸ ਦੇ ਵਿੱਚ ਤੇ ਨੇਵੀ ਦੇ ਵਿੱਚ ਜਿਸ ਤਰ੍ਹਾਂ ਪੁਰਾਣੇ ਵਕਤ ਦੇ ਵਿੱਚ ਰੈਜੀ ਰੈਜੀਮੈਂਟੇਸ਼ਨ ਸਿਸਟਮ ਸੀ ਉਹਦੇ ਮੁਤਾਬਕ ਭਰਤੀ ਹੋਏਗੀ ਹਜ਼ਾਰਾਂ ਪਰਿਵਾਰਾਂ ਨੂੰ ਨਵੇਂ ਸਿਰਿਓ ਇੱਕ ਵਾਰ ਫੇਰ ਆਪਣੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਏ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹਨਾ ਕੁਝ ਨੌਜਵਾਨ ਆਵਾਸ ਇੱਕ ਬਹੁਤ ਹੀ ਦੋ ਤਿੰਨ ਰੈਵਿਊਲੂশনারੀ ਫੈਸਲੇ ਸਾਡੇ ਬੈਨਿਫੈਸਟੋ ਚ ਆਏ ਨੇ। ਇੱਕ ਤੇ ਹੈ ਤੁਸੀਂ ਵੇਖੋ ਮੋਦੀ ਸਾਹਿਬ ਨੇ ਪ੍ਰੋਮਿਸ ਕੀਤਾ ਸੀ ਕਿ ਮੇਰੀ ਸਰਕਾਰ 2 ਲੱਖ ਜੋਬਸ ਹਰ ਸਾਲ ਨੌਜਵਾਨਾਂ ਨੂੰ ਪ੍ਰੋਵਾਈਡ ਕਰੇਗੀ। 2 ਕਰੋੜ ਸੌਰੀ 2 ਕਰੋੜ ਜੋਬਸ ਪਰ ਰੀਅਲ ਅੱਜ 10 ਸਾਲਾਂ ਚ 20 ਕਰੋੜ ਜੌਬਸ ਹੋਣੀਆਂ ਚਾਹੀਦੀਆਂ ਸਨ ਅੱਜ 40% ਸਾਡੇ ਨੌਜਵਾਨ ਬੱਚੇ ਜਿਹੜੇ ਗ੍ਰੈਜੂਏਟ ਨੇ ਅਨਐਮਪਲੋਇਡ ਇਹ ਡਾਟਾ ਸਾਰੇ ਹਿੰਦੁਸਤਾਨ ਦਾ ਜਿਹੜਾ ਪ੍ਰੈਸ ਤੇ ਕੋਈ ਵੀ ਹੈ ਤੁਸੀਂ ਕਲੈਕਟ ਵੀ ਕਰ ਸਕਦੇ ਅਸੀਂ ਉਹਨਾਂ ਵਾਸਤੇ ਇੱਕ ਰੈਵੋਲੂশনারੀ ਕਦਮ ਲੈ ਕੇ ਆਂਦਾ ਹੈ ਉਹਦੇ ਵਿੱਚ ਹੈ ਰਾਈਟ ਟੂ ਅਪਰੈਂਟਿਸਿਪ ਐਕਟ ਕੋਈ ਵੀ ਗ੍ਰੈਜੂਏਟ ਜਾਂ ਡਿਪਲੋਮਾ ਹੋਲਡਰ ਸਾਡਾ ਬੱਚਾ ਜਿਹੜਾ ਹੋਏਗਾ ਉਹ ਕਿਸੇ ਪ੍ਰਾਈਵੇਟ ادارے ਜਾਂ ਗਵਰਨਮੈਂਟ ਦੇ ادارے ਵਿੱਚ ਇੱਕ ਸਾਲ ਟ੍ਰੇਨਿੰਗ ਜਿਹੜੀ ਲਏਗਾ ਉਹਦੇ ਵਾਸਤੇ 1 ਲੱਖ ਰੁਪਈਆ ਸਾਲ ਦਾ ਗਵਰਨਮੈਂਟ ਆਫ ਇੰਡੀਆ ਪ੍ਰੋਵਾਈਡ ਕਰੇਗੀ ਫ੍ਰੀ ਅਪਰੈਂਟਿਸਸ਼ਿਪ ਤੇ 1 ਲੱਖ ਰੁਪਈਆ ਪਰ ਯਰ ਤੁਹਾਨੂੰ ਦਿੱਤਾ ਜਾਏਗਾ ਇਸ ਤਰ੍ਹਾਂ ਹੀ 30 ਲੱਖ ਜੋਬਸ ਸੈਂਟਰ ਦੇ ਵਿੱਚ ਅਜੇ ਪਈਆਂ ਨੇ ਜਿੱਥੇ ਵੈਕੈਂਸੀਜ਼ ਹੈ ਨੇ ਭਰੀਆਂ ਨਹੀਂ ਗਈਆਂ ਸਾਡੀ ਕਮਿਟਮੈਂਟ ਹੈ ਕਿ ਪਹਿਲੇ ਯਰ ਦੇ ਵਿੱਚ ਪਹਿਲੇ ਸਾਲ ਦੇ ਵਿੱਚ 30 ਲੱਖ ਸਰਕਾਰ ਦੀਆਂ ਜੋਬਸ ਸੈਂਟਰ ਦੇ ਵਿੱਚ ਭਰੀਆਂ ਜਾਣਗੀਆਂ ਇਹਦੇ ਨਾਲ ਨਾਲ ਜਿੰਨੇ ਬੱਡਿੰਗ ਸਪੋਰਟਸਮੈਨ ਨੇ ਨੌਜਵਾਨ ਬੱਚੇ ਜਿਹੜੇ ਚੰਗੇ ਸਪੋਰਟਸਮੈਨ ਨੇ 21 ਸਾਲ ਤੋਂ ਬਿਲੋਥੀ ਏਜ ਆਫ 21 21 ਸਾਲ ਤੋਂ ਥੱਲੇ ਤੱਕ ਦੇ ਉਹਨਾਂ ਨੂੰ 10000 ਰੁਪਇਆ ਫੀ ਮਹੀਨਾ ਉਹਨਾਂ ਨੂੰ ਅਲਾਉਂਸ ਐਜ਼ ਅ ਸਪੋਰਟਸ ਅਲਾਉਂਸ ਦਿੱਤਾ ਜਾਏ ਚੰਨਾਲ ਮਹਿਲਾਵਾ ਵਾਸੀ ਮੈਂ ਦੱਸਣਾ ਚਾਹਨਾ ਸਪੈਸ਼ਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਪੈਣਾ ਨੂੰ ਸਾਡੀਆਂ ਨੌਜਵਾਨ ਬੱਚੀਆਂ ਨੂੰ ਇਲੈਕਸ਼ਨਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ 1000 ਰੁਪਿਆ ਮਹੀਨੇ ਦਾ ਤੁਹਾਨੂੰ ਪਤਾ ਦਿਆ ਕਰਾਂਗੇ 2.5 ਸਾਲ ਗੁਜ਼ਰਨ ਤੋਂ ਬਾਅਦ ਵੀ ਕਦੀ ਕਿਸੇ ਨੇ ਨਾ ਤੱਕ ਵੀ ਨਹੀਂ ਲਿਆ ਬਟ ਕਾਂਗਰਸ ਦੀ ਸਰਕਾਰ ਨੇ ਇੱਕ ਕਮਿਟਮੈਂਟ ਦਿੱਤੀ ਹੈ ਕਾਂਗਰਸ ਨੇ ਲਾਂਚ ਕੀਤੀ ਹੈ ਮਹਾ ਲਕਸ਼ਮੀ ਸਕੀਮ ਜਿਹੜੀ 1 ਲੱਖ ਰੁਪਈਆ ਹਰ ਸਾਲ ਅਨ ਕੰਡੀਸ਼ਨਲ ਕੈਸ਼ ਟ੍ਰਾਂਸਫਰ ਹੋਏਗਾ ਹਰ ਗਰੀਬ ਕਰਦੀ ਨੌਜਵਾਨ ਬੱਚੀ ਵਾਸਤੇ ਉਹਦੇ ਵਿੱਚ ਨਾਲ ਹੀ ਅਸੀਂ ਇਹ ਗੱਲ ਕਹੀ ਹੈ ਕਿ 50% ਜੌਬਸ ਦੀ ਰੈਜ਼ਰਵੇਸ਼ਨ ਆਨ ਦੇ ਟਾਈਮ ਦੇ ਵਿੱਚ ਹਰ ਸਰਗਰਮ ਜੌਬ ਦੇ ਵਿੱਚ ਔਰਤਾਂ ਨੂੰ ਮਿਲੇਗਾ 50% ਰੈਜ਼ਰਵੇਸ਼ਨ ਇਹ ਜਿਹੜੀ ਹੈ ਇਹ ਬਕਾਇਦਾ ਤੌਰ ਤੇ ਔਰਤਾਂ ਵਾਸਤੇ ਰੱਖ ਲਈ ਗਈ ਹੈ ਰੱਖ ਵੀ ਕਰਨ ਕਰ ਦਿੱਤਾ ਗਿਆ ਹੈ 1 ਲੱਖ ਰੁਪਇਆ ਮਹਾ ਲక్ష్ਮੀ ਸਕੀਮ ਦੇ ਅਧੀਨ ਹਰ ਗਰੀਬ ਪਰਿਵਾਰ ਦੀ ਇੱਕ ਨੌਜਵਾਨ ਬੇਟੀ ਨੂੰ ਮੌਕਾ ਮਿਲੇਗਾ ਉਹ ਜਿੱਥੇ ਮਰਜ਼ੀ ਵੀ ਇਸਤੇਮਾਲ ਕਰ ਲੈਣਾ ਐ ਐਜੂਕੇਸ਼ਨ ਵਾਸਤੇ ਕਰਨਾ ਐ ਕੋਈ ਐਨ ਜੀਓ ਦਾ ਕੰਮ ਕਰਨਾ ਐ ਕੋਈ ਆਪਣੇ ਵੱਲੋਂ ਕੋਈ ਵੀ ਘਰ ਦਾ ਕੰਮ ਕੋਈ ਡੋਮੈਸਟਿਕ ਕਾਟੇਜ ਇੰਡਸਟਰੀ ਚ ਕਰਨਾ ਐ ਉਹ ਅਸੀਂ ਇਹਨਾਂ ਵਾਸਤੇ ਕਰਕੇ ਦਵਾਂਗੇ ਇਹਦੇ ਨਾਲ ਨਾਲ ਇੱਕ ਵੱਡੀ ਗੱਲ ਹੈ ਲੇਬਰ ਵਾਸਤੇ ਮੈਨੇ ਰਹਿਗਾ ਤੁਹਾਨੂੰ ਪਤਾ ਹੈ ਮੈਨੇ ਰਹਿਗਾ ਦੀ ਸਕੀਮ ਰਾਈਟ ਟੂ ਵਰਕ ਜਿਹੜਾ ਇਹ ਵੀ ਕਾਂਗਰਸ ਲੈ ਕੇ ਆਈ ਸੀ ਮੋਦੀ ਸਾਹਿਬ ਨੇ ਪਹਿਲੇ ਕਿਹਾ ਸੀ ਕਿ ਸਾਰਨ ਜੇ ਕੋ ਮਾੜੀ ਸਕੀਮ ਕਾਂਗਰਸ ਲੈ ਕੇ ਆਈ ਹੈ ਪੈਸਾ ਸਾਡਾ ਸਾਰਨਵਾਦ ਜੇਕਰ ਖਰਾਬ ਹੋਇਆ ਤਾਂ ਮੈਨੇ ਰਹਿਗਾ ਚੋਇਆ ਹੁਣ ਲਗਾਤਾਰ ਉਹੀ ਸਕੀਮ ਚਲਾਨੀ ਪਈ ਬੰਦ ਨਹੀਂ ਕਰ ਸਕੇ ਅਸੀਂ ਉਹਦਾ ਹੁਣ ਇਹ ਗੱਲ ਸਾਡੀ ਵਚਨਬੱਧ ਕਿ ਹਰ ਮੈਨਰੇਗਾ ਵਰਕਰ ਨੂੰ 400 ਰੁਪਿਆ ਦਿਹਾੜੀ ਮਿਲੇਗਾ ਉਹਦੇ ਵੇਜ ਦੇ ਵਿੱਚ ਤਕਰੀਬਨ 25 ਤੋਂ 30% ਅਜ਼ਾਫਾ ਹੋ ਗਿਆ ਦਿਹਾੜੀ ਦੇ ਵਿੱਚ ਮਿਨੀਮਮ 400 ਰੁਪਿਆ ਪਰ ਦੇ ਇਹ ਲੇਬਰ ਵਾਸਤੇ ਹੈ ਹੈਲਥ ਦੇ ਵਿੱਚ ਇੱਕ ਜਿਹੜੀ ਵੱਡੀ ਮਸਮਨਾ ਮੁਬਾਰਕ ਮੈਂ ਕਾਂਗਰਸ ਦੀ ਮੈਨੀਫੈਸਟੋ ਕਮੇਟੀ ਨੂੰ ਦੇਣਾ ਚਾਹਨਾ ਕਿ ਉਹਨਾਂ ਰਾਜਸਥਾਨ ਦੇ ਪੈਟਰਨ ਤੇ 25 ਲੱਖ ਰੁਪਏ ਦਾ ਫੈਸਲਾ ਕਰ ਲਿਆ ਹਰ ਹਿੰਦੂਸਤਾਨੀ ਜਿਹਦੇ ਵਿੱਚ ਹਰ ਪੰਜਾਬੀ ਕਵਰ ਹੋਏਗਾ ਕਿਸੇ ਪ੍ਰਾਈਵੇਟ ਹਸਪੀਟਲ ਤੋਂ ਕਰਾਣੋ ਭਾਵੇਂ ਹਸਪਤਾਲ ਤੋਂ ਕਰਾਣੋ ਉਹਦੇ ਵਿੱਚ ਭਾਵੇਂ ਡਾਇਗਨੋਸਟਿਕ ਭਾਵੇਂ ਕੋਈ ਤੁਹਾਡੇ ਐਗਜ਼ਾਮੀਨੇਸ਼ਨ ਹੋਣ ਕੋਈ ਡਾਇਗਨੋਸਟਿਕਸ ਦਾ ਕੰਮ ਹੋਏ ਸਰਜਰੀ ਹੋਏ ਮੈਡੀਸਿਨਸ ਹੋਣ ਰੀਹੈਬਿਲਿਟੇਸ਼ਨ ਹੋਏ ਕਿਸੇ ਕਿਸਮ ਦੀ ਵੀ ਬਿਮਾਰੀ ਦਾ 25 ਲੱਖ ਰੁਪਏ ਜਿਹੜਾ ਉਹਦੀ ਇੰਸ਼ੋਰੈਂਸ ਗਵਰਨਮੈਂਟ ਆਫ ਇੰਡੀਆ ਪ੍ਰੋਵਾਈਡ ਕਰੇ ਤੁਸੀਂ ਗੋਡੇ ਬਦਲਵਾ ਲਓ ਤੁਸੀਂ ਹਾਰਟ ਦੇ ਵਿੱਚ ਸਟੈਂਟ ਪਵਾ ਲਓ ਹਾਰਟ ਬਦਲਵਾ ਲਓ ਕੁਝ ਵੀ 25 ਲੱਖ ਰੁਪਏ ਤੱਕ ਦਾ ਹੋਏਗਾ ਕਿਸੇ ਵੀ ਹਸਪੀਟਲ ਚ ਆਫ ਯੋਰ ਚੋਇਸ ਜਿਹੜਾ ਆਲਰੇਡੀ ਰਾਜਸਥਾਨ ਦੀ ਸ਼ੋਗ ਗੈਲਾਰਟ ਗਵਰਨਮੈਂਟ ਨੇ ਕੀਤਾ ਉਹ ਅਸੀਂ ਇਸ ਦੇ ਵਿੱਚ ਗਾਰੰਟੀ ਲੈ ਕੇ ਆ ਇਹਦੇ ਨਾਲ ਨਾਲ ਹੁਣ ਆਪਾਂ ਗੱਲ ਕਰੀਏ ਪੰਜਾਬ ਵੇਖੋ ਪੰਜਾਬ ਦੇ ਵਿੱਚ ਦੋ ਕਿਸਮ ਦੇ ਇਸ ਟਾਈਮ ਤੁਹਾਡੇ ਸਾਹਮਣੇ ਚੈਲੰਜਸ ਨੇ ਪੋਦੀ ਸਾਹਿਬ ਨੇ ਜਿਨ੍ਹਾਂ ਨੇ 70% ਦੀ ਪੰਜਾਬ ਪਿੰਡਾਂ ਵਿੱਚ ਵਸਦਾ ਪਿਛਲੇ 2 ਸਾਲ ਦਾ 8.5 ਹਜ਼ਾਰ ਕਰੋੜ ਰੁਪਿਆ ਰੂਰਲ ਡਿਵੈਲਪਮੈਂਟ ਫੰਡ ਪੰਜਾਬ ਦਾ ਲੋ ਗਿਆ ਉਹਦੇ ਨਾਲ ਹੋਇਆ ਕੀ ਹੈ ਸਾਰੀ ਪਿੰਡੂ ਸੜਕਾਂ ਪੰਜਾਬ ਦੀਆਂ ਸਾਡੇ ਸਾਰੇ ਸਟੇਡੀਅਮ ਪਿੰਡਾਂ ਦੀ ਤਰੱਕੀ ਤੁਹਾਡੇ ਰੂਰਲ ਸਕੂਲਸ ਤੁਹਾਡਾ ਰੂਰਲ ਹੈਲਥ ਇਨਫਰਾਸਟ੍ਰਕਚਰ ਉਹ ਸਾਰਾ ਦਾ ਸਾਰਾ ਟੈਸ਼ ਨੈਸ਼ ਤੋਂ ਹੈਲਥ ਦੀ ਸਾਡੀ ਸਕੀਮ ਜਿਹੜੀ ਸੀ ਕਿਉਂਕਿ ਜਦੋਂ ਇਹਨਾਂ ਨੇ ਆਪ ਵਾਲਿਆਂ ਨੇ ਇੱਕ ਨਵੀਂ ਸਕੀਮ ਖੋਲ੍ਹ ਲਈ ਉਹਨਾਂ ਨੂੰ ਬਹਾਨਾ ਮਿਲ ਗਿਆ ਕਿ ਜਿਹੜੀ ਹੈਲਥ ਦੇ ਉੱਤੋਂ ਪੈਸਾ 850 ਕਰੋੜ ਰੁਪਈਆ ਸਾਲ ਦਾੰਦਾ ਸੀ ਉਹ ਵੀ ਉਹਨਾਂ ਬੰਦ ਕਰ ਦਿੱਤਾ ਜਿਹਦੇ ਨਾਲ ਸ਼ਹਿਰਾਂ ਦੇ ਵਿੱਚ ਪਿੰਡਾਂ ਵਿੱਚ ਵੱਡੇ ਪੇਮਾਨੇ ਤੇ ਅੱਜ ਤੁਸੀਂ ਵੇਖ ਰਹੇ ਹੋ ਹੈਲਥ케ਅ ਰਾਜਸਥਾਨ ਆਫ ਦੀ ਬਿਗੇਸਟ ਪ੍ਰੋਬਲਮਸ ਹੈਲਥ케ਅ ਪਿੰਡਾਂ ਦੇ ਵਿੱਚ ਕੰਪਲੀਟ ਕੰਮ ਬੰਦ ਕਰ ਗਿਆ ਮੇਰਾ ਓਪਨ ਚੈਲੰਜ ਹੈ ਅੱਜ ਗੁਰੂਦੀ ਨਗਰੀ ਚ ਬੈਠਾ ਕੋਈ ਮੈਨੂੰ ਕੰਮ ਦੱਸੋ ਕੋਈ ਇੱਕ ਕੰਮ ਡਿਵੈਲਪਮੈਂਟ ਵਰਕ ਦਾ ਕਿਸੇ ਵੀ ਤੁਹਾਡੇ ਅੰਮ੍ਰਿਤਸਰ ਦੇ ਵਾਰਡ ਚ ਹੋਇਆ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਹੋਈ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਨਹੀਂ ਹੋਇਆ ਸਾਡੇ ਛੋਟੇ ਇੱਥੋਂ ਦੀ ਜਿੰਨੀ ਟ੍ਰੇਡ ਹੈ ਛੋਟੀ ਸਮਾਲ 스ਕੇਲ ਇੰਡਸਟਰੀ ਤਾਡੀ ਮੀਡੀਅਮ 스ਕੇਲ ਇੰਡਸਟਰੀ ਹੈ ਉਹਨਾਂ ਦੇ ਵੱਖਰੇ ਕਿਸਮ ਦੇ ਟੈਕਸਸ ਜੀਐਸਟੀ ਦੀਆਂ ਬਾਕੀ ਚੀਜ਼ਾਂ ਲਗਾ ਦਿੱਤੀਆਂ ਗਈਆਂ ਐਂਡ ਵੱਡੀ ਗੱਲ ਸੋਨੀ ਸਾਹਿਬ ਜਿਹੜਾ ਤੁਸੀਂ ਵੀ ਜ਼ਿਕਰ ਕੀਤਾ ਸੀ ਮੈਂ ਇਥੇ ਫੇਰ ਕਰਨਾ ਚਾਹੁੰਦਾ ਮੋਦੀ ਸਾਹਿਬ ਤੁਸੀਂ ਤੇ ਉਥੇ ਦੋ ਪਹਿਲੇ ਦੋ ਪੋਰਟ ਸੀ ਦੋ ਦੇ ਤਿੰਨ ਨਵੇਂ ਬਣਾ ਲੇ ਸਾਰੇ ਹਿੰਦੁਸਤਾਨ ਚ ਨਵੇਂ ਪੋਰਟ ਬਣਾਤੇ ਸਾਡਾ ਇੱਕੋ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ ਜਿਹਨੂੰ ਸਿਲਕ ਰੂਟ ਕਿਹਾ ਜਾਂਦਾ ਅੰਮ੍ਰਿਤਸਰ ਤੋਂ ਜਿਹੜਾ ਵਪਾਰ ਜ਼ਾਗਾ ਬਾਰਡਰ ਵਾਲਾ ਟਾਲੀ ਵਾਲਾ ਤੁਸੀਂ ਬੰਦ ਕਰ ਦਿੱਤਾ ਮੇਰਾ ਇਹ ਸਾਫ਼ ਤੌਰ ਚਾਰਜ ਹੈ ਭਾਜਪੀ ਤੇ ਕਿ ਜਾਣ ਕੇ ਫਾਈਨੈਂਸ਼ੀਅਲ ਐਂਬਾਰਗੋ ਲਾਇਆ ਗਿਆ ਪੰਜਾਬ ਪੰਜਾਬ ਨੂੰ ਫਾਈਨੈਂਸ਼ੀਅਲ ਤੌਰ ਤੇ ਕਰਸ਼ ਕਰਨ ਦੀ ਇਹ ਬਕਾਇਦਾ ਤੌਰ ਸੈਂਟਰ ਦੀ ਸਕੀਮ ਸੀ ਗੁੱਸਾ ਮੋਦੀ ਸਾਹਿਬ ਨੂੰ ਉਦੋਂ ਆਇਆ ਜਦੋਂ ਕਾਲੇ ਕਾਨੂੰਨ ਜਿਹੜੇ ਉਹ ਰੱਦ ਕਿਉਂ ਕੀਤੇ ਗਏ ਕਿਉਂਕਿ ਪੰਜਾਬ ਨੂੰ ਬੇਸਿਕਲੀ ਅਡਾਨੀਆਂ ਦੇ ਅਮਬਾਨੀਆਂ ਦੇ ਹੱਥੇ ਕੰਟਰੈਕਟ ਫਾਰਮਿੰਗ ਦੇ ਜ਼ਰੀਏ ਇਹ ਦੇਣਾ ਚਾਹੁੰਦੇ ਸੀ ਇਹ ਚਾਹੁੰਦੇ ਸੀ ਕਿ ਕੰਟਰੈਕਟ ਫਾਰਮਿੰਗ ਇਹਨਾਂ ਦੇ ਹੱਥ ਚ ਆਏ ਇਹਨਾਂ ਦੇ ਮੁਤਾਬਕ ਫਸਲਾਂ ਬੀਜੀਆਂ ਜਾਣ ਬਾਕੀ ਕਿਸਾਨਾਂ ਨੂੰ ਮਜਬੂਰ ਕਰ ਦਿੱਤਾ ਦੇ ਆਪਣੀਆਂ ਜ਼ਮੀਨਾਂ ਦੇਣ ਵਾਸਤੇ ਉਸ ਬਾਅਦ ਇਹ ਜਿਹੜਾ ਬਾਰਡਰ ਉਹਨੂੰ ਖੋਲੀ ਅਸੀਂ ਜਦੋਂ ਸਾਡੇ ਮੁਤਾਬਕ ਸਾਰਾ ਕਾਰੋਬਾਰ ਬਣ ਹੁਣ ਵੀ ਮੈਂ ਤੁਹਾਨੂੰ ਪ੍ਰੀ ਵਾਰਨ ਕਰਨਾ ਚਾਹੁੰਦਾ ਬਹੁਤ ਸਾਰੀਆਂ ਜਿਹੜੀਆਂ ਨੈਸ਼ਨਲ ਹਾਈਵੇਜ਼ ਬਣੀਆਂ ਨੇ ਤੁਹਾਡੀਆਂ ਇਹ ਸਾਰੀਆਂ ਗੁਜਰਾਤ ਨੂੰ ਜੋੜਦੀਆਂ ਨੇ ਇਹ ਤੁਹਾਨੂੰ ਬਹੁਤ ਸਾਰੀਆਂ ਵੱਡੇ ਟਰੈਕ ਆਫ ਲੈਂਡਸ ਇਹਨਾਂ ਨੇ ਖਰੀਦ ਲੈਨੇ ਲੋਕਲ ਪੰਜਾਬੀਆਂ ਦੇ ਲਾਵਾ ਇਹ ਪਤਾ ਸਾਨੂੰ ਉਦੋਂ ਲੱਗਣਾ ਜਦੋਂ ਇਹ ਲੋਕ ਆ ਕੇ ਬਾਹਰ ਲੈ ਪੰਜਾਬ ਦੇ ਬਿਜ਼ਨਸ ਤੇ ਇਹਦੇ ਕਾਰੋਬਾਰ ਤੇ ਕੰਪਲੀਟਲੀ ਕਬਜ਼ਾ ਹੋ ਜਾਣਾ ਤੋਂ ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਬਚਨ ਦੀ ਲੋੜ ਹੈ ਮੈਂ ਉਹਨੂੰ ਫਾਈਨਲ ਇੱਕ ਅਪੀਲ ਅੰਮ੍ਰਿਤਸਰ ਦੇ ਵੋਟਰਸ ਨੂੰ ਕਰਨੀ ਮੇਰੇ ਵੀਰੋ ਕੇਜਰੀਵਾਲ ਸਾਹਿਬ ਦਾ ਖੁਦ ਇੱਕ ਵੱਡੀ ਜਦੋਂ ਰੈਲੀ ਪੂਨੇ ਚ ਹੋਈ ਹੈ ਉਹਦੇ ਵਿੱਚ ਕੇਜਰੀਵਾੜ ਸਾਹਿਬ ਨੇ ਤੇ ਮਮਤਾ ਬੇਨਰਜੀ ਨੇ ਤੇ ਉਹਦੇ ਠਾਕਰੇ ਸਾਹਿਬ ਨੇ ਇਹ ਪ੍ਰਪੋਜ਼ਲ ਰੱਖੀ ਸੀ ਕਿ ਅਸੀਂ ਇੰਡੀਆ ਬਲੌਗ ਦੇ ਹਿੱਸੇਦਾਰ ਤੇ ਅਸੀਂ ਚਾਹਾਂਗੇ ਕਿ ਜਦੋਂ ਇੰਡੀਆ ਬਲੌਗ ਦੀ ਸਰਕਾਰ ਬਣੀ ਪ੍ਰਾਈਮ ਮਿਨਿਸਟਰ ਅਸੀਂ ਕਾਂਗਰਸ ਦਾ ਬਣਾਣਾ ਚਾਹਾਂਗੇ ਤਾਂ ਮੈਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਕੇਜਰੀਵਾਲ ਸਾਹਿਬ ਬੰਦਰ ਨੇ ਉਹਨਾਂ ਦੀ ਵੀ رائے ਮੰਨਦੇ ਹੋਏ ਆਪਣਾ ਵੋਟ ਖਰਾਬ ਨਾ ਕਰੀਏ ਜੇ ਪ੍ਰਧਾਨ ਮੰਤਰੀ ਹੀ ਕਾਂਗਰਸ ਦਾ ਬਣਨਾ ਤਾਂ ਫਿਰ ਵੋਟ ਆਪਾਂ ਜ਼ਾਇਆ ਨਾ ਕਰੀਏ ਸਿੱਧੀ ਕਾਂਗਰਸ ਨੂੰ ਪਾਈ ਕੇਜਰੀਵਾਲ ਸਾਹਿਬ ਵੀ ਇਹ ਚਾਹੁੰਦੇ ਨੇ ਆਲਰੇਡੀ ਕਹਿ ਚੁੱਕੇ ਨੇ ਇੰਡੀਆ ਬਲੌਗ ਦਾ ਹਿੱਸਾ ਨੇ ਅਸੀਂ ਚੇਅਰਮੈਨ ਹਾਂ ਉਸ ਤੇ ਆਪਾਂ ਵੋਟ ਕਾਲੀ ਦਲ ਨੂੰ ਜਾਂ ਵੇਖੋ ਮੋਦੀ ਨੂੰ ਰੋਕਣ ਵਾਸਤੇ ਤਿੰਨ ਫੋਰਸਸ ਨੇ ਇੱਕ ਇੰਡੀਆ نیشنل ਕਾਂਗਰਸ ਇੱਕ ਆਪੇ ਕਾ ਕਾਲੀਦਾ ਅਕਾਲੀਦਕ ਤੇ ਅਜੇ ਉਹਦੇ ਪੈਰ ਹੀ ਨਹੀਂ ਲੱਗਦੇ ਕਿਉਂਕਿ ਬੇਸਿਕਲੀ ਇਹ ਜਦੋਂ ਵੀ ਕੋਈ ਅਜਿਹੇ ਹਾਲਾਤ ਬਣੇ ਇਹਨਾਂ ਨੇ ਮੋਦੀ ਸਾਹਿਬ ਦੇ ਝੋਲੀ 'ਚ ਹੀ ਜਾਣ ਬਿਲਕੁਲ ਤੇ ਦੂਜੀ ਗੱਲ ਆਪਦੀ ਹੈ ਜੋ ਹਾਲਾਤ ਆਪ ਨੇ ਬਣਾ ਦਿੱਤੇ ਤੁਸੀਂ 2 ਸਾਲ 'ਚ ਵੇਖ ਲਿਆ ਨਾ ਇਹਨਾਂ 'ਚ ਐਜੂਕੇਸ਼ਨ ਨਹੀਂ ਨਾ ਇਹਨਾਂ 'ਚ ਤਜਰਬਾ ਨਹੀਂ ਨਾ ਰਾਜ ਕਰਨ ਦੀ ਕਪੇਬਿਲਿਟੀ ਨਹੀਂ गुजारिश ਕਰਕੇ ਮੈਂ ਸਮੁੱਚੇ ਅੰਮ੍ਰਿਤਸਰ ਵਾਸੀਆਂ ਨੂੰ ਪੰਜਾਬ ਦੇ ਭਰਾਵਾਂ ਨੂੰ ਵੀ ਕਹਿ ਦੇਣਾ ਚਾਹਨਾ ਕਿ ਜੋਸ ਕੇਜਰੀਵਾਲ ਸਾਹਿਬ ਦਾ ਜੇਲ੍ਹ ਵਿੱਚੋਂ ਵੀ ਮੈਸੇਜ ਇਹ ਹੀ ਕਿ ਆਪਣਾ ਵੋਟ ਖਰਾਬ ਨਾ ਕਰੋ ਆਪੂਪ ਨੂੰ ਕੋਈ ਵੋਟ ਪਾਉਣ ਦੀ ਲੋੜ ਨਹੀਂ ਸਿੱਧੀ ਵੋਟ ਇੰਡੀਆ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਆਏ ਕਿਉਂਕਿ 350 ਤੋਂ ਵੱਧ ਅਸੀਂ ਆਪਣੇ ਕੈਂਡੀਡੇਟ ਖੜੇ ਕੀਤੇ ਵੱਡੇ ਪੈਮਾਨੇ ਤੇ ਕਾਂਗਰਸ ਐਸ ਟਾਈਮ ਚੜਦੀ ਕਲਾ ਤੇ ਹੈ ਤੋਂ ਇਨਾ ਹੀ ਮੈਂ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ ਸਪੈਸ਼ਲੀ ਜਿਹੜੀ ਟਰੇਡ ਹੈ স্মਲਲ ਸਕੇਲ ਇੰਡਸਟਰੀ ਮੀਡੀਅਮ ਸਕੇਲ ਇੰਡਸਟਰੀ ਨੂੰ ਤੇ ਟਰੇਡਰਸ ਨੂੰ ਮੋਦੀ ਸਾਹਿਬ ਨੇ ਬਿਲਕੁਲ ਤੈਸ਼ ਨੈਸ਼ ਕਰਕੇ ਰੱਖਿਆ ਵੱਡੇ ਕਾਰਪੋਰੇਟ ਹਾਊਸਸ ਨੇ ਸਾਰੇ ਕਾਰੋਬਾਰ ਤੇ ਕਬਜ਼ੇ ਕਰ ਲਏ ਛੋਟਾ ਦੁਕਾਨਦਾਰ ਛੋਟੀ ਇੰਡਸਟਰੀ ਮੀਡੀਅਮ ਸਕੇਲ ਇੰਡਸਟਰੀ ਦਾ ਕੋਈ ਇੱਕ ਵੀ ਕਦਮ ਤੁਸੀਂ ਮੈਨੂੰ ਦੱਸੋ ਤੇ ਮੈਂ ਮੋਦੀ ਸਾਹਿਬ ਨੂੰ ਇਹ ਵੀ ਸਵਾਲ ਕਰਨਾ ਮੋਦੀ ਸਾਹਿਬ ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬ ਨਾਲ ਪਿਆਰ ਬੜਾ ਕਰਨਾ ਉਹ ਸਾਨੂੰ ਵੀ ਕਦੀ ਦਸਾਂ ਸਾਲਾਂ ਦੀ ਕੋਈ ਇੰਡਸਟਰੀ ਲਿਆ ਕੇ ਦਿੱਤੀ ਆਈਡੀਆਂ ਵੱਡੀਆਂ ਮਲਟੀਚਿਪ ਕੰਪਨੀਆਂ ਜਿਹੜੀਆਂ ਵੱਡੀਆਂ ਫੈਕਟਰੀਆਂ ਮਹਾਰਾਸ਼ਟਰਾ ਚ ਆਈਆਂ ਤੁਸੀਂ গুজরাট ਚ ਲੈ ਕੇ ਕੋਈ ਗੱਲ ਨਹੀਂ ਤੁਸੀਂ ਆਪਣੇ ਸੂਬੇ ਚ ਲੈ ਕੇ ਜਾਓ ਪਰ ਕਦੀ ਪੰਜਾਬ ਪ੍ਰਤੀ ਵੀ ਸੋਚਿਆ ਉਹ ਸੂਬਾ ਜਿਹੜਾ ਦੇਸ਼ ਦਾ પેટ ਪਾਲਦਾ ਹੈ ਉਹ ਸੂਬਾ ਜਿਹਦੇ ਨੌਜਵਾਨ ਬੱਚੇ ਜਿਹੜੇ ਨੇ ਉਹ ਹਿੰਦੁਸਤਾਨ ਦੇ ਬਾਰਡਰਸ ਦੀ ਸੁਰੱਖਿਆ ਕਰਦੇ ਨੇ ਕੀ ਪੰਜਾਬ ਦਾ ਕੋਈ ਹੱਕ ਨਹੀਂ ਤੁਸੀਂ ਫਾਈਨੈਂਸ਼ੀਅਲ ਤੌਰ ਤੇ ਸਾਨੂੰ ਹਰ ਪਾਸੇ ਜਨਤਰੇ ਰੱਖ ਦਿੱਤਾ ਤਾਂ ਮੈਂ गुजारिश ਇਹ ਕਰਾਂਗਾ ਸਾਰੇ ਵੀਰਾਂ ਨੂੰ ਭਰਾਵਾਂ ਨੂੰ ਅੱਜ ਬਹੁਤ ਵੱਡੇ ਪੇਮਾਨੇ ਤੇ ਹੰਗਾਰਾ ਕਾਂਗਰਸ ਨੂੰ ਬਹੁਤ ਵੱਡੇ ਪੇਮਾਨੇ ਤੇ ਹੰਗਾਰਾ ਮਿਲ ਰਿਹਾ ਕੈਂਡੀਡੇਟ ਤੁਸੀਂ ਵੇਖ ਲਏ ਨੇ ਜਿਨ੍ਹਾਂ ਲੋਕ ਦਫਤਨਾਣਾ ਬਜੇ ਕਰਾਨਾ ਬਜੇ ਸੀ ਯਾ ਸਿਕਿਉਰਟੀਆਂ ਨੇ ਬਜੇ ਸੀ ਉਹ ਖਬੇ ਸੱਜੇ ਹੋਏ ਨੇ ਜਿਹੜੇ ਕਮਿਟਿਡ ਲੋਕ ਨੇ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ ਜਿਹੜੇ ਕਾਂਗਰਸ ਦੀ ਇੰਡੋਲੋਜੀ ਨਾਲ ਬਜੇ ਉਹ ਬਕਾਇਦਾ ਤੌਰ ਡਟ ਕੇ ਖਲੋਤੇ ਨੇ ਤੇ ਸਾਨੂੰ ਪਤਾ ਹੈ ਕਿ ਅੱਜ ਪੰਜਾਬ ਦੀ ਕਿਸਾਨੀ ਤੇ ਖੇਤ ਬਜ਼ਦੂਰ ਤੇ ਪੰਜਾਬੀਆਂ ਨੇ ਫੈਸਲਾ ਕਰ ਲਿਆ ਕਿ ਮੋਦੀ ਦੇ ਇਸ ਚੈਰੀਟ ਨੂੰ ਇਸ ਰੱਥ ਨੂੰ ਪੰਜਾਬ ਨੇ ਪਿਛਲੀ ਵੀ ਦੋ ਪਾਰਲੀਮੈਂਟਾਂ ਚ ਰੋਕਿਆ ਐ ਅੱਜ ਕੀ ਫੇਰ ਰੋਕੇਗੀ ਪਰ ਅਸੀਂ ਚਾਹਾਂਗੇ ਐਦ ਕੀ ਦਾ ਜਿਹੜਾ ਰਿਜ਼ਲਟ ਹੈ ਉਹ ਅਗੇ ਨੂੰ ਵੀ ਡਿਸਾਈਸਿਵ ਹੋਣਾ ਚਾਹੀਦਾ ਹੈ ਜਿਸ ਕਿਸਮ ਦੇ ਹਾਲਾਤ ਪੰਜਾਬ ਚ ਬਣ ਰਹੇ ਮੈਨੂੰ ਨਜ਼ਰ ਆਉਂਦਾ ਹੈ ਕਿ ਵੱਡੇ ਪੇਮਾਨੇ ਤੇ ਪੰਜਾਬ ਵਾਲੇ ਲੋਕਾਂ ਦਾ ਰੁਖ ਹੈ ਆਂਦੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਆਣੀ ਹੈ ਗੁਰੂ ਮਾਰਾ ਸਾਹਿਬ ਦੀ ਪਾਰ ਕਿਰਪਾ ਨਾਲ ਲੈਂਡਸਲਾਈਡ ਵਿਕਟਰੀ ਆਫ ਦੀ ਕਾਂਗਰਸ ਹੋਏਗੀ ਸੋ ਇਹਨੇ ਕਿਹਾ ਹੋਇਆ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਮਾਰਾ ਸਾਹਿਬ ਕੀ ਗੱਲ ਹੈ ਬਹੁਤ ਸਾਰੇ ਕਾਂਗਰਸੀ ਕਾਂਗਰਸੀਨ ਛੜਕੇ ਜਾ ਰਹੇ ਨੇ ਤੇ ਨਾਲ ਹੀ ਕਰਾਦੇ ਸਵਾਲ ਹੋ ਹੈ ਜਗਜੋ ਸਿੰਘ ਸਿੱਧੂ ਵੱਡੇ ਲੀਡਰ ਕਾਂਗਰਸ ਦੇ। ਕਿਆ ਉਹ ਪੰਜਾਬ ਤੋਂ ਵਿਕਾਸ ਕਰਕੇ ਅਮਰਸਰ ਦੇ ਵਿੱਚ ਗੁਰਜੀਤ ਸਿੰਘ ਔਜਲੇ ਦੇ ਪੱਖ ਦੇ ਵਿੱਚ ਪਹੁੰਚਾ ਕਰ ਉਹ ਦੋ ਦਿਨ ਬਾਅਦ ਤਿੰਨ ਦਿਨ ਬਾਅਦ ਸਿੱਧੂ ਸਾਹਿਬ ਅਤੇ ਸਾ ਗੁਰਜੀਤ ਸਿੰਘ ਔਜਲੇ ਦੇ ਪ੍ਰਚਾਰ ਵਿੱਚ ਸ਼ਾਮਲ ਹੋ ਗਏ। ਜੀ ਪਰ ਤੁਸੀਂ ਕਿਹੜੇ ਛੱਡ ਕੇ ਜਾ ਰਹੇ ਜੀ ਕਾਂਗਰਸ ਨੂੰ? ਬਈ ਤੁਹਾਨੂੰ ਪਹਿਲੇ ਦੱਸ ਚੁੱਕਿਆ ਜੀ। ਹਰ ਕਿਸਮ ਦੀ ਚੀਜ਼ ਵੈਰਾਈਟੀ ਹੁੰਦੀ ਹੈ। ਜਿਨ੍ਹਾਂ ਨੇ ਕੋਠੀਆਂ ਰੱਖਣੀਆਂ ਨੇ ਜਿਨ੍ਹਾਂ ਨੇ ਸਿਕਿਉਰਟੀਆਂ ਰੱਖਣੀਆਂ ਨੇ ਜਿਨ੍ਹਾਂ ਨੇ ਵਿਜੀਲੈਂਸ ਦੇ ਕੇਸਾਂ ਤੋਂ ਬਚਣਾ ਹੈ ਕਈ ਨਿਕਲਦੇ ਵੀ ਨਹੀਂ ਤੇ ਜਿਹੜੇ ਸਾਡੇ ਸ਼ਾਬਲ ਹੋ ਰਹੇ ਉਹ ਤੁਹਾਡੀ ਗਿਣਤੀ ਜੀ ਨਹੀਂ ਨੇ ਥੋੜੇ ਦਿਨ ਦੇਖ ਲੋ ਵਾ ਨਹੀ ਦੱਸਾਂਗੇ ਤੁਹਾਨੂੰ ਮੈਂ ਸ਼ੁਕਰੀਆ ਕਰਦਾ ਤੁਹਾਡਾ ਸਾਰਾ ਪ੍ਰੈਸ ਦਾ ਔਰ ਕਿਉਂਕਿ ਬਤੌਰ ਉਮੀਦਵਾਰ ਕਾਂਗਰਸ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਅਜ ਦੇਸ ਪ੍ਰੋਗਰਾਮ ਚ ਔਰ ਮੈਂ ਆਪਣਾ ਕੀਤੇ ਕੰਮਾਂ ਦਾ ਲੇਖਾ ਜੋਖਾ ਔਰ ਵਿਜ਼ਨ ਕੀ ਹੈ ਸਰ ਨੂੰ ਲੈ ਕੇ ਉਹ ਸਾਰਾ ਤੁਹਾਨੂੰ ਤੁਹਾਡੇ ਰੂਬਰੂ ਕੀਤਾ ਜਾਏਗਾ ਤਾਂ ਕਿ ਅੰਮ੍ਰਿਤਸਰ ਜਿਹੜਾ ਗੁਰੂ ਦੀ ਨਗਰੀ ਹੈ ਇੱਥੋਂ ਦੋ ਵਾਰ ਮੌਕਾ ਮਿਲਿਆ ਹੈ ਮੈਂਬਰ ਪਾਰਲੀਮੈਂਟ ਲੋਕਾਂ ਚੁਣ ਕੇ ਭੇਜਿਆ ਹੈ ਔਰ ਦੋਨੋਂ ਵਾਰ ਹੀ ਬਤੌਰ ਮੈਂਬਰ ਪਾਰਲੀਮੈਂਟ ਹਰ ਮੁੱਦੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਉਭਾਰਿਆ ਚਾਹੇ ਟ੍ਰੇਡ ਦਾ ਹੋਵੇ ਵੱਟ ਦਾ ਹੋਵੇ ਕਿਸਾਨ ਮਜ਼ਦੂਰ ਦਾ ਹੋਵੇ ਦਰਦ ਭਾਈਚਾਰੇ ਦਾ ਹੋਵੇ ਆਮ ਲੋਕਾਂ ਦੀਆਂ ਮੁਸ਼ਕਿਲਾਂਤ ਹੋਣ ਇੱਥੋਂ ਦੀ ਸਮੱਸਿਆ ਗੁਰੂ ਨਗਰੀ ਦੀ ਹਰ ਇੱਕ ਇੱਕ ਸਮੱਸਿਆ ਨੂੰ ਅਸੀਂ ਲੋਕਾਂ ਨੇ ਉਭਾਰੇ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਰੀਬ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਰੀਬ ਅਸੀਂ ਸੱਤ ਦੇ ਹਜ਼ਾਰ ਕਰੋੜ ਤੋਂ ਜ਼ਿਆਦਾ ਦੇ ਪ੍ਰੋਜੈਕਟ ਜਿਹੜੇ ਅੰਮ੍ਰਿਤਸਰ ਲੈ ਕੇ ਆਏ ਜਿਹੜੇ ਅੱਜ ਤੁਹਾਨੂੰ ਦੇ ਰਿਹਾ ਕੁਝ ਦੀ ਕੀਮਤਾਂ ਆਕੀਆਂ ਨੇ ਕੁਝ ਦੀ ਕੀਮਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ ਸੋ ਸੋ ਮੈਂ ਤੁਹਾਨੂੰ 에어ਪੋਰਟ ਦਾ ਵਿਸਤਾਰ ਆਵਾਜਾਈ ਸ਼ੜਕਾਂ ਦਾ ਵਿਸਤਾਰ ਔਰ ਸੇ ਸਹੂਲਤਾ ਪੰਚਾਇਤਾਂ ਦੇ ਕੰਮ ਵਿੱਦਿਅਕਦਾਰੇ ਨੈਰੀ ਗੱਜ ਸਪਲਾਈ ਫਲਾਈਓਵਰ ਅੰਡਰਪਾਸ ਰੇਲਵੇ ਦਾ ਵਿਸਤਾਰ ਸੁਲਤਾਨਪੁਰ ਨਹਿਰਾ ਦਾ ਮਤਲਬ ਬਾਗ ਸਾਰੇ ਕੰਮ ਕੀਤੇ ਜਿਹੜੇ ਮੈਂਸ਼ਨ ਹੈ ਸੋ ਮੈਂ ਇਹ ਤੇ ਤੁਹਾਡੇ ਨਾਲ ਰੂਬਰੂ ਹੁੰਦਾ ਹੀ ਰਹਿਣਾ ਹੈ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇੱਕ ਮੁੱਠ ਹੋ ਕੇ ਸਾਰੀ ਜਿਹੜੀ ਲੜਾਈ ਹੈ ਸੋ ਅਨੀਤ ਸਾਹਿਬ ਬੈਠੇ ਨੇ ਸਮੁੱਚੀ ਲੀਡਰਸ਼ਿਪ ਡਾਕਟਰ ਸਾਹਿਬ ਬੈਠੇ ਨੇ ਜਣਾੜਾ ਸਾਹਿਬ ਬੈਠੇ ਨੇ ਅਸੀਂ ਛੜਕ ਤੋਂ ਲੈ ਕੇ ਜਿੱਦਾਂ ਸੰਸਦ ਤੱਕ ਲੜਦੇ ਆ ਔਰ ਜਿਹੜੇ ਰਾਹੁਲ ਗਾਂਧੀ ਜੀ 5000 ਕਿਲੋਮੀਟਰ ਜਿਹੜੀ ਪੈਦਲ ਯਾਤਰਾ ਕਰ ਰਹੇ ਨੇ ਜਿਹੜੇ ਨਇਆ ਉਹਨਾਂ ਦਾ ਨੌਜਵਾਨਾਂ ਵਾਸਤੇ ਜਿਹੜਾ ਲੈ ਕੇ ਆਏ ਨੇ ਨਿਆਲ ਯਾਤਰਾ ਦੇ ਵਿੱਚੋਂ ਚੋਣ ਮੈਨੀਫੈਸਟੋ ਉਹਦੀ ਏਕ-ਏਕ ਗੱਲ ਤੁਹਾਡੇ ਘਰਾਂ ਤੱਕ ਪਹੁੰਚਾਈ ਜਾਏਗੀ ਗੁਰੂ ਨਗਰੀ ਜਿਹਦੇ ਚ ਹਰ ਇੱਕ ਬੰਦੇ ਦੀ ਆਸਤਾ ਹੈ ਡਾਕਟਰ ਮਨਮੋਹ ਸਿੰਘ ਜੀ ਨੇ ਦਾ ਕਾਇਆ ਕਲਪ ਕਰਨਾ ਸ਼ੁਰੂ ਕੀਤਾ ਸੀ ਬਹੁਤ ਵੱਡੇ ਪ੍ਰੋਜੈਕਟ ਅਸੀਂ ਉਸ ਸਮੇਂ ਦੇ ਲੈ ਕੇ ਆਏ ਆ ਔਰ ਏਕ-ਏਕ ਪ੍ਰੋਜੈਕਟ ਜਿਹੜਾ ਧਰਤੀ ਤੇ ਕਿਵੇਂ ਆਇਆ ਕਿਵੇਂ ਮੁਕੰਮਲ ਹੋਇਆ ਇਹ ਸਾਰੀ ਵਿਸਾਖ ਬਹੁਤ ਲੰਬੀ ਹੈ ਜੇਦੋ ਵੀ ਤੁਸੀਂ ਚਰਚਾ ਕਰਨਾ ਚਾਹੋ ਅਚੋ ਮੈਨੀਫੈ ਸਾਡਾ ਜਿਹੜਾ ਵਿਜ਼ਨ ਵਿਜ਼ਨਰੀ ਡਾਕੂਮੈਂਟ ਹੈ ਉੱਤੇ ਆ ਕੇ ਸਾਡੇ ਨਾਲ ਕਰ ਸਕਦੇ ਹੋ